ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਸੋ ਅੱਜ ਆਪਾਂ ਬਣਾਉਣੇ ਆ ਮੂੰਗੀ ਦੀ ਦਾਲ ਦੇ ਦਹੀਂ ਭੱਲੇ। ਤੇ ਇਹ ਦਾਲ ਨੂੰ ਆਪਾਂ ਭਿਉਂ ਦਿੱਤਾ ਸੀ ਤੇ ਇਹ ਦਾਲ ਵੇਖੋ ਕਿੰਨੀ ਜ਼ਿਆਦਾ ਸੋਹਣੀ ਭਿੱਜ ਗਈ ਆ। ਇਹ ਦਾਲ ਬਹੁਤ ਹੀ ਜ਼ਿਆਦਾ ਸੋਹਣੀ ਭਿੱਜ ਗਈ ਆ, ਐਨ ਸੌਫਟ ਹੋ ਗਈ। ਆ ਦੇਖੋ, ਐਨ ਪੂਰੀ ਤਰ੍ਹਾਂ, ਆ ਦੇਖੋ, ਦਾਲ ਬਹੁਤ ਹੀ ਜ਼ਿਆਦਾ ਸੌਫਟ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਇੱਕ ਪੌਣੀ ਦੀ ਮਦਦ ਨਾਲ ਪੁਣ ਲਾਂਗੇ ਪਾਣੀ ਨੂੰ ਤੇ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਤੇ ਗ੍ਰਾਈਂਡ ਕਰਕੇ ਤੇ ਇਹਦਾ ਆਪਾਂ ਕਰਾਂਗੇ ਸਮੂਥਲੀ ਜਿਹਾ ਪੇਸਟ ਤਿਆਰ, ਦਰਦਰਾ ਜਿਹਾ ਕਰਾਂਗੇ, ਜ਼ਿਆਦਾ ਮੈਦੇ ਵਾਂਗੂ ਬਰੀਕ ਨਹੀਂ ਕਰਨਾ, ਦਰਦਰਾ ਜਿਹਾ ਇਹਦਾ ਪੇਸਟ ਬਣਾਵਾਂਗੇ ਤੇ ਉਹਦੇ ਬਣਾਵਾਂਗੇ ਆਪਾਂ ਭੱਲੇ। ਆਪਾਂ ਇਹਨੂੰ ਪਾ ਲਿਆ ਮਿਕਸਚਰ ਜਾਰ ਦੇ ਵਿੱਚ ਤੇ ਇਹਦੇ ਦੋ ਵਾਰੀ ਕਰਕੇ ਪੀਸਾਂਗੇ। ਇਹ ਥੋੜ੍ਹਾ ਜਿਹਾ ਆਪਣੇ ਕੋਲ ਦਾਲ ਵੱਧ ਤੇ ਦੋ ਵਾਰੀ ਕਰਕੇ ਆਪਾਂ ਇਹਨੂੰ ਪੀਸ ਲਾਂਗੇ ਤੇ ਪੀਸਣ ਤੋਂ ਬਾਅਦ ਫਿਰ ਆਪਾਂ ਇਹਦੀ ਕਰਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ, ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਇਹਦੀ ਤਿਆਰੀ ਕਰਾਂਗੇ ਫੈਂਟਣ ਦੀ। ਇਹ ਆਪਣੀ ਦਾਲ ਦੇਖੋ, ਦਰਦਰੀ ਦਾਲ ਤਿਆਰ ਹੋ ਗਈ। ਕਿੰਨੀ ਸੋਹਣੀ ਦਰਦਰੀ ਦਾਲ ਤਿਆਰ ਹੋਈ ਹੈ, ਦੇਖੋ ਕਿੰਨੀ ਦਰਦਰੀ, ਕਿੰਨੀ। ਇਹਨੂੰ ਚਲਾਉਣਾ ਹੈ, ਬੰਦ ਕਰਨਾ, ਚਲਾਉਣਾ ਬੰਦ ਕਰਾ ਕਰਨਾ, ਇਸ ਤਰ੍ਹਾਂ ਨਾਲ ਮਿਕਸੀ ਵਿੱਚ ਦੇਖੋ ਕਿੰਨੀ ਮਤਲਬ ਗਾੜ੍ਹੀ ਆ। ਤੇ ਹੁਣ ਆਪਾਂ ਇਹਨੂੰ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਪੰਦਰਾਂ ਮਿੰਟ ਘੁਮਾਉਣਾ। ਜੇ ਆਪਾਂ ਇਸ ਡਾਇਰੈਕਸ਼ਨ 'ਚ ਘੁਮਾਇਆ, ਉਹ ਤੁਸੀਂ ਹੱਥ ਨਾਲ ਘੁਮਾਓ ਚਾਹੇ ਚਮਚੇ ਨਾਲ ਘੁਮਾਓ, ਸੇਮ ਹੀ ਮਤਲਬ ਪ੍ਰੋਸੈਸ ਆ, ਪਰ ਘੁਮਾਉਣਾ ਇੱਕ ਹੀ ਦਿਸ਼ਾ ਵਿੱਚ ਆ। ਜੇ ਸੱਜੇ ਪਾਸੇ ਵੱਲ ਨੂੰ ਘੁਮਾਉਣ ਲੱਗੇ ਤਾਂ ਫਿਰ ਸੱਜੇ ਪਾਸੇ ਵੱਲ ਨੂੰ ਹੀ ਘੁਮਾਓ। ਅਗਰ ਤੁਸੀਂ ਕਈ ਵਾਰੀ ਆਪਾਂ ਖੱਬੇ ਹੱਥ ਨਾਲ ਜ਼ਿਆਦਾ ਕੰਮ ਕਰਦੇ ਹਾਂ ਤੇ ਫਿਰ ਖੱਬੇ ਪਾਸੇ ਵੱਲ ਨੂੰ ਘੁਮਾਉਣ ਲੱਗੇ ਹੋ ਤੇ ਖੱਬੇ ਪਾਸੇ ਹੀ ਘੁਮਾਓ। ਮਤਲਬ ਇੱਕ ਹੀ ਦਿਸ਼ਾ ਵਿੱਚ ਘੁਮਾਉਣਾ ਆ, ਤਾਂ ਜੋ ਇਹਦੇ ਵਿੱਚ ਬਹੁਤ ਵਧੀਆ ਹਵਾ ਭਰ ਜੇ ਤੇ ਇਹ ਪੰਦਰਾਂ ਮਿੰਟਾਂ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਫਲਫੀ ਹੋ ਜਾਏਗਾ। ਜੀ ਤੇਲ ਸ਼ਾਇਦ ਆਪਣਾ ਗਰਮ ਹੋ ਹੀ ਗਿਆ ਹੋਣਾ, ਕਿਉਂਕਿ ਤੇਲ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ। ਤੇ ਇੱਧਰ ਆਪਣਾ ਇਹ ਬਹੁਤ ਸੋਹਣਾ ਤਿਆਰ ਹੋ ਗਿਆ ਆ ਪੇਸਟ। ਤੇ ਇਹ ਆਪਾਂ ਇੱਕ ਪਾ ਕੇ ਦੇਖ ਲੈਂਦੇ ਹਾਂ। ਇਹ ਆਪਣੀ ਮਰਜ਼ੀ ਆ, ਚਾਹੇ ਆਪਾਂ ਇਹਨਾਂ ਦਾ ਆਕਾਰ ਵੱਡਾ ਕਰ ਲਈਏ ਚਾਹੇ ਛੋਟਾ ਕਰ ਲਈਏ।
ਦਹੀਂ ਭੱਲੇ ਆਪਣੇ ਹੋ ਰਹੇ ਤਿਆਰ। ਇੱਧਰ ਕੁਛ ਆਪਣੇ ਭੱਲੇ ਬਣ ਗਏ ਤੇ ਇੱਧਰ ਆਪਣੇ ਹੋ ਰਹੇ ਨੇ ਤਿਆਰ। ਇਹਨੂੰ ਆਪਾਂ ਜਿਵੇਂ ਸਿਮ ਅੱਗ ਤੇ ਬਿਲਕੁਲ ਹੌਲੀ ਹੌਲੀ ਕਰਾਂਗੇ ਨਾ, ਤੇ ਇਹ ਅੰਦਰ ਤੱਕ ਮਤਲਬ ਪੂਰੀ ਤਰ੍ਹਾਂ ਨਾਲ ਹੋ ਜਾਣਗੇ ਤੇ ਬਹੁਤ ਹੀ ਸੌਫਟ ਬਣਨਗੇ। ਬਹੁਤ ਹੀ ਜ਼ਿਆਦਾ ਸੌਫਟ ਬਣਨਗੇ ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਬਣਾਵਾਂਗੇ, ਜਿਹੜੇ ਬਹੁਤ ਹੀ ਸੌਫਟ ਬਣ। ਆਹ ਦੇਖੋ, ਆਹ ਕਿੰਨਾ ਸੌਫਟ ਆ। ਤੁਸੀਂ ਮੇਰੇ ਹੱਥ ਵੱਲ ਦੇਖੋ, ਆਹ ਦੇਖੋ ਕਿੰਨਾ ਸਪੌਂਜੀ ਹੈ, ਬਹੁਤ ਹੀ ਜ਼ਿਆਦਾ ਸਪੌਂਜੀ ਬਣੇ ਨੇ। ਆ ਦੇਖੋ, ਐ ਰੂੰ ਵਰਗੇ ਬਣੇ ਨੇ ਜੀ। ਇਹ ਆਪਣੇ ਬਣ ਗਏ ਬਹੁਤ ਸੋਹਣੇ ਤੇ ਹੁਣ ਆਪਾਂ ਇਹਨਾਂ ਨੂੰ ਲਪੇਟ ਲੈਣੇ ਆ। ਹਲਕੇ ਸੌਫਟ ਹੱਥਾਂ ਦੇ ਨਾਲ ਲਪੇਟ ਲਾਂਗੇ ਹੌਲੀ ਹੌਲੀ ਕਰਕੇ ਸਾਰੇ ਆਪਾਂ ਇਹਨਾਂ ਨੂੰ। ਇਹ ਮਤਲਬ ਇਹ ਹੁੰਦਾ ਵੀ ਤੇਲ ਬਾਹਰ ਨਿਕਲ ਜਾਂਦਾ, ਜਿਹੜਾ ਮਾੜਾ ਮੋਟਾ ਵਿੱਚ ਤੇਲ ਹੁੰਦਾ ਨਾ, ਹਲਕੇ ਹੱਥਾਂ ਦੇ ਨਾਲ ਉਹਨੂੰ ਆਪਾਂ ਨੂੰ ਕੁੱਟਣਾ ਹੈ। ਭੱਲੇ ਆਪਣੇ ਬਣ ਕੇ ਹੋ ਗਏ ਤਿਆਰ ਤੇ ਹੁਣ ਆਪਾਂ ਕਰਦੇ ਹਾਂ ਸਰਵ। ਇਹ ਭੱਲੇ ਆਪਣੇ ਬਹੁਤ ਹੀ ਸੌਫਟ ਬਣੇ ਆ। ਦਹੀਂ ਦੇ ਨਾਲ ਤੇ ਠੰਡੇ ਠੰਡੇ ਲੱਗਣੇ ਆ ਵਧੀਆ। ਹੁਣ ਆਪਾਂ ਇਹਦੇ ਤੇ ਪਾਵਾਂਗੇ ਚਟਨੀ। ਲਓ ਜੀ, ਆਪਾਂ ਹਲਕੀਆਂ ਜਿਹੀ ਪਾਤੀਆਂ ਲਾਲ ਮਿਰਚਾਂ ਤੇ ਹਲਕਾ ਜਿਹਾ ਪਾਇਆ ਮਸਾਲਾ, ਹਲਕਾ ਜਿਹਾ, ਤੇ ਆਹ ਪਾਤਾ ਆਪਾਂ ਜੀਰਾ ਪਾਊਡਰ।
ਤੇ ਆਹ ਪਾਤਾ ਆਪਾਂ ਕਾਲਾ ਨਮਕ ਤੇ ਦੂਸਰਾ ਨਮਕ ਕਿੱਧਰ ਗਿਆ? ਆਹ ਪਾਤਾ ਆਪਾਂ ਸਿੰਪਲ ਨਮਕ। ਆਹ ਪਾਇਆ ਆਪਾਂ ਸਿੰਪਲ ਨਮਕ। ਹੁਣ ਆਪਾਂ ਇਹਦੇ 'ਚ ਲਾ ਦਾਂਗੇ ਪਾਪੜੀਆਂ। ਇਹ ਵੀ ਆਪਾਂ ਘਰੇ ਹੀ ਤਿਆਰ ਕੀਤੀਆਂ ਸੀਗੀਆਂ। ਚਾਹੇ ਆਪਾਂ ਇਹਨਾਂ ਨੂੰ ਤੋੜ ਕੇ ਲਾ ਦਈਏ ਤੇ ਚਾਹੇ ਆਪਾਂ ਇਹਨਾਂ ਨੂੰ ਇੱਦਾਂ ਹੀ ਲਾ ਦਈਏ। ਤੇ ਆਪਣੇ ਕੋਲ ਅੱਜ ਨਾ ਅਨਾਰਾਂ ਦੇ ਦਾਣੇ ਨਹੀਂ ਹੈਗੇ, ਡੈਕੋਰੇਟ ਵਾਸਤੇ ਆਪਾਂ ਲਾਏ ਨੇ ਕਾਜੂ। ਕਾਜੂ, ਕਿਸ਼ਮਿਸ਼। ਤੇ ਆ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਚਟਨੀ, ਬਿਲਕੁਲ ਥੋੜ੍ਹੀ ਜਿਹੀ। ਲਓ ਜੀ, ਤੁਸੀਂ ਦੱਸੋ ਤੁਹਾਨੂੰ ਸਾਡੀ ਇਹ ਪਲੇਟ ਕਿਵੇਂ ਦੀ ਲੱਗੀ, ਦਹੀਂ ਭੱਲਾ? ਆਓ ਜੀ ਸਾਰੇ YouTube family ਖਾਈਏ। ਧੰਨਵਾਦ ਜੀ ਸਾਰਿਆਂ ਦਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ। ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ।